ਜ਼ਾਲਮ ਸਿੰਘ ਸੂਹੀਏ ਨੇ ਗੁਰਦੇਵ ਨੂੰ ਖਬਰ ਦਿੱਤੀ ਵੀ ਮਹਾਰਾਜ, ਆਪਣੇ ਤੇ ਕੱਲ੍ਹ ਨੂੰ ਹਮਲਾ ਹੋ ਜਾਣਾ, ਉਹਨਾਂ ਨੇ ਹਾਥੀ ਨੂੰ ਸ਼ਰਾਬ ਪਿਆ ਕਰਕੇ ਤੇ ਲੋਹਗੜ੍ਹ ਦਾ ਕਿਲ੍ਹਾ ਤੋੜਨਾ ਹੈ। ਕੋਈ ਗੱਲ ਨਹੀਂ, ਆਪਣੇ ਕੋਲ ਹਾਥੀ ਹੈ। ਉਹ ਹਾਥੀ ਕੌਣ ਹੈ? ਬਾਬੇ ਮਨੀ ਸਿੰਘ ਦਾ ਬੇਟਾ ਬਚਿੱਤਰ ਸਿੰਘ। ਕਲਗੀਧਰ ਕਹਿਣ ਲੱਗੇ, ਬਚਿੱਤਰ ਸਿੰਘ ਕਿਵੇਂ? ਕਹਿਣ ਲੱਗਾ, ਬਾਜਾਂ ਵਾਲਿਆ ਬਾਪੂ, ਇਹ ਕਿਹੜੀ ਗੱਲ ਕਰਦਾ ਹੈ? ਤੇਰੀ ਆਸ਼ੀਰਵਾਦ ਚਾਹੀਦੀ ਹੈ, ਤੂੰ ਮਾੜਾ ਜਿਹਾ ਮੋਢੇ ਤੇ ਹੱਥ ਰੱਖੇ ਨਾ, ਮੈਂ ਇੰਦਰ ਦੇ ਅਖਾੜੇ ਦਾ ਐਰਾਵਤ ਹਾਥੀ ਸੁਰਗਾਂ ਚੋਂ ਕੰਨੋਂ ਫੜ ਕੇ ਥੱਲੇ ਲੈ ਆਵਾਂ, ਪਰ ਤੇਰੀ ਕਿਰਪਾ ਹੋਵੇ ਤੇ। ਗੁਰਦੇਵ ਹੱਸ ਪਏ, ਕਹਿਣ ਲੱਗੇ, ਉਹ ਫੇਰ ਲਿਆਵਾਂਗੇ, ਪਹਿਲਾਂ ਆਹ ਇੱਧਰ ਜਾ। ਕਲਗੀਧਰ ਬਾਪੂ ਨੇ ਉਹਨੂੰ ਨਾਗਣੀ ਬਰਛੀ ਦਿੱਤੀ, ਜਿਹੜੀ ਅੱਜ ਵੀ ਗਵਾਹੀ ਦੇ ਰਹੀ ਹੈ। ਗੁਰੂ ਕੇ ਸਿੱਖਾ, ਜੇ ਗੁਰੂ ਕਿਰਪਾ ਕਰੇ ਤੇ ਬੰਦਾ ਹਾਥੀ ਤੋਂ ਤਗੜਾ ਹੋ ਜਾਂਦਾ ਈ। ਜਾ ਕੇ ਹਾਥੀ ਤੇ ਵਾਰ ਕੀਤਾ ਤਵੀਆਂ ਵਿੰਨ੍ਹ ਕੇ, ਅੱਗੇ ਅੱਗੇ ਹਾਥੀ, ਪਿੱਛੇ ਪਿੱਛੇ ਬਾਬਾ ਬਚਿੱਤਰ ਸਿੰਘ। ਜਿੱਤ ਹੋਈ।